ਪਿਤਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਨਿੱਘੀ ਗੋਦ ਮਾਣਨ ਦਾ। ਭਾਗਾਂ ਵਾਲੇ ਹੋ ਉਹ ਰੂਹਾਂ, ਉਹ ਆਤਮਾ, ਕਰਮਾਂ ਵਾਲੀਆਂ, ਭਾਗਾਂ ਵਾਲੀਆਂ, ਜਿਨ੍ਹਾਂ ਆਤਮਾ ਨੂੰ ਪਰਮ ਪਿਤਾ ਦੇ ਚਰਨਾਂ ਵਿੱਚ ਆਉਣ ਦਾ ਸੁਭਾਗਾ ਸਮਾਂ ਮਿਲਦਾ। ਵਡਭਾਗੀ ਸਾਧ ਸੰਗਤ ਪ੍ਰਾਪਤ, ਤਿਨ ਭੇਟਤ ਦੁਰਮਤ ਖੋਈ। ਸਮਾਂ ਸਾਰੇ ਸੰਸਾਰ ਦਾ ਗੁਜ਼ਰਦਾ। ਜੋ ਸਮਾਂ ਹੈ ਗੁਰਮੁਖ ਦਾ ਵੀ ਗੁਜ਼ਰਦਾ, ਮਨਮੁਖ ਦਾ ਵੀ ਗੁਜ਼ਰਦਾ, ਆਸਤਕ ਦਾ ਵੀ ਗੁਜ਼ਰਦਾ, ਨਾਸਤਕ ਦਾ ਵੀ ਗੁਜ਼ਰਦਾ, ਪਾਪੀ ਦਾ ਵੀ ਗੁਜ਼ਰਦਾ, ਪੁੰਨੀ ਦਾ ਵੀ ਗੁਜ਼ਰਦਾ, ਧਰਮੀ ਦਾ ਵੀ ਗੁਜ਼ਰਦਾ, ਅਧਰਮੀ ਦਾ ਵੀ ਗੁਜ਼ਰਦਾ। ਸਮਾਂ ਸਭ ਦੇ ਚੱਲ ਰਿਹਾ। ਇਹ ਤਾਂ ਭਾਈ ਸੰਸਾਰ ਵਿੱਚ ਆਇਆ ਜੋ ਕੁਝ ਦੇਖ ਰਹੇ ਹੈ, ਜੋ ਆਇਆ ਸੋ ਚਲਸੀ, ਸਭ ਕੋ ਆਈ ਵਾਰੀ ਹੈ। ਜਿੱਦਾਂ ਬਾਕੀ ਸੰਸਾਰ ਸਾਡੇ ਅੱਖਾਂ ਸਾਹਮਣੇ ਆ, ਨੈਣੀ ਦੇਖਤ ਇਹ ਜਗ ਜਾਈ, ਵੀ ਇਸ ਸੰਸਾਰ ਵਿੱਚੋਂ ਜਾ ਰਹੇ ਨੇ ਦੁਨੀਆ ਤੇ ਭਾਈ ਤੇਰਾ ਕੋਈ ਫੁੱਲ ਸਟਾਪ ਨਹੀਂ ਇੱਥੇ, ਵਾਰੀ ਤੇਰੀ ਵੀ ਆਈ ਹੈ। ਜੋ ਦਿਨ ਆਵੇ ਸੋ ਦਿਨ ਜਾਈ, ਕਰਨਾ ਕੂਚ ਰਹਿਣ ਥਿਰ ਨਾਹੀ। ਹੁਣ ਇਸ ਸੰਸਾਰ ਵਿੱਚ ਆਉਣਾ ਜਾਣਾ ਲੱਗਿਆ ਰਹਿ ਜਾਂਦਾ ਹੈ। ਅਸੀਂ ਬੈਠੇ ਹਾਂ, ਸਾਡੀ ਵੀ ਵਾਰੀ ਆਉਣੀ ਹੈ। ਕੁਛ ਰੱਬ ਦੇ ਪਿਆਰੇ ਆਪਣੀ ਵਾਰੀ ਦੀ ਇੰਤਜ਼ਾਰ ਵਿੱਚ ਬੈਠੇ ਹੈ। ਇਹ ਰੱਬ ਦੇ ਭਗਤੀ ਹੁੰਦੇ ਆ, ਉਹ ਇਹੀ ਸੋਚਦੇ ਆ, ਹੇ ਮਾਲਕ ਇਹ ਤੇਰੀ ਰਚਨਾ ਝੂਠੀ ਹੈ, ਇਹ ਤੁਹਾਡਾ ਹੀ ਫਰਮਾਨ ਹੈ, ਜਗ ਰਚਨਾ ਸਭ ਝੂਠ ਹੈ, ਮੈਨੂੰ ਝੂਠ 'ਚ ਕਿਉਂ ਵਸਾਇਆ ਹੋਇਆ। ਇਹ ਗੁਰਮੁਖ ਦੇ ਬੋਲ ਹੁੰਦੇ ਆ ਕਿ ਗੁਰਮੁਖ ਜੋ ਰੱਬ ਦਾ ਪਿਆਰਾ ਹੁੰਦਾ ਨਾ, ਉਹ ਇਹ ਕਹਿੰਦਾ ਪ੍ਰਮਾਤਮਾ ਜਦੋਂ ਤੇਰੀ ਰਚਨਾ ਝੂਠੀ ਹੈ, ਮੈਨੂੰ ਇੱਥੇ ਕਿਉਂ ਬਿਠਾਇਆ, ਮੈਨੂੰ ਸੱਚ ਕੋਲ ਲੈ ਕੇ ਜਾ। ਇਹ ਗੁਰਮੁਖ ਦੀ ਭਾਸ਼ਾ, ਗੁਰਮੁਖ ਦੇ ਬੋਲ ਹੈ। ਤੇ ਜੋ ਮਨਮੁਖ ਹੈ ਉਹ ਹਮੇਸ਼ਾ ਹੀ ਇਸ ਸੰਸਾਰ ਵਿੱਚ ਰਹਿਣ ਦੇ ਲਈ ਉਪਰਾਲੇ, ਮਿਹਨਤ ਮੁਸ਼ੱਕਤਾਂ ਕਰਦਾ ਵਾ ਕਿ ਮੈਂ ਇੱਥੇ ਹੀ ਰਹਿਣਾ ਵਾ, ਮੈਥੋਂ ਨਾ ਹੀ ਜਾਵਾਂ।
ਇਹ ਸੰਸਾਰ ਨੂੰ ਪਤਾ ਵੀ ਸਭ ਝੂਠਾ ਹੈ। ਉਹ ਜਿੱਦਾਂ ਸੁਪਨੇ ਵਿੱਚ, ਹੁਣ ਸੁਪਨੇ ਵਿੱਚ ਨਹੀਂ ਭਾਈ ਅਸੀਂ ਉੱਥੇ ਚਾਹ ਕੇ ਵੀ ਸੁਪਨੇ 'ਚ ਨਹੀਂ ਰਹਿ ਸਕਦੇ। ਸੁਪਨੇ ਵਿੱਚ ਤੁਸੀਂ ਰਾਜੇ ਬਣ ਗਏ, ਮਹਾਰਾਜੇ ਬਣ ਗਏ, ਖਾਣ ਪੀਣ ਨੂੰ, ਕੱਪੜੇ ਪਹਿਨਣ ਨੂੰ ਬਹੁਤ ਕੁਝ ਮਿਲ ਗਿਆ ਸੁਪਨੇ 'ਚ। ਤੁਸੀਂ ਚਾਹ ਕਰ ਵੀ ਉਸ ਨੂੰ ਪਰਮਾਨੈਂਟ ਨਹੀਂ ਰੱਖ ਸਕਦੇ। ਉਹ ਭਾਈ ਸਮੇਂ ਦੇ ਨਾਲ ਤੁਹਾਡੀ ਅੱਖ ਖੁੱਲਣੀ ਹੈ, ਉਹ ਸੁਪਨਾ ਟੁੱਟ ਜਾਣਾ। ਉਸੇ ਤਰ੍ਹਾਂ ਹੀ ਇਹ ਸੰਸਾਰ ਹੈ, ਜਗ ਜੀਵਨ ਸੁਪਨ ਸਮਾਨ। ਇਹ ਜਗ ਰਚਨਾ ਜੋ ਨਾ, ਇਹ ਸੁਪਨੇ ਦੀ ਮੁਤਾਬਕ ਆ। ਇਹਦੇ ਵੀ ਭਾਈ ਹਰ ਇੱਕ ਦੀ ਸੌਣ ਦੀ ਜਾਂ ਰਹਿਣ ਦੀ ਕਹਿ ਦਈਏ ਸੰਸਾਰ ਵਿੱਚ ਇੱਕ ਸਮਾਂ ਸੀਮਾ ਹੈ ਕਿ ਜਦੋਂ ਸਮਾਂ ਸੀਮਾ ਪੂਰੀ ਹੋ ਗਈ ਫਿਰ ਤੇਰੀ ਸਲਾਹ ਕਿਸੇ ਨੇ ਨਹੀਂ ਪੁੱਛਣੀ ਕਿ ਚਾਹੀ ਭਾਈ ਚੱਲੀਏ। ਆਪਾਂ ਸੰਸਾਰ ਵਿੱਚ ਤਾਂ ਹੁੰਦਾ ਨਾ ਕੋਈ ਕੰਮ ਕਰਨਾ, ਸਲਾਹਾਂ ਲਵੋ, ਇਹ ਕੰਮ ਤਦ ਹੋਵੇਗਾ, 50 ਗੱਲਾਂ ਕਰਦੇ ਆ, ਪਰ ਰੱਬ ਦੇ ਪਿਆਰੇ ਨਹੀਂ ਸੋਚਦੇ। ਉਹ ਕੰਮ ਪਹਿਲਾਂ ਕਰਦੇ ਆ, ਸਲਾਹ ਬਾਅਦ 'ਚ ਦੇਖਦੇ ਆ ਵੀ ਆਹ ਕੰਮ ਦੇ ਵਾਸਤੇ ਹੁਣ ਕਿਵੇਂ ਨਿਬੇੜਾ ਕਰੀਏ। ਉਸ ਤਰ੍ਹਾਂ ਹੀ ਪ੍ਰਮਾਤਮਾ ਬਈ ਉਹਨੇ ਤੇਰੀ ਸਲਾਹ ਨਹੀਂ ਪੁੱਛਣੀ, ਉਹਨੇ ਤੇਥੋਂ ਰਾਏ ਨਹੀਂ ਲੈਣੀ ਵੀ ਚੱਲੀਏ ਗਿਆਨ ਸਿਉਂ, ਟਾਈਮ ਹੈਗਾ। ਜਿਵੇਂ ਆਪਾਂ ਕਹਿੰਦੇ ਹਾਂ ਬਈ ਸਤ ਸੰਗਤ ਬੜੇ ਭਾਗਾਂ ਨਾਲ ਮਿਲਦੀ ਏ, ਨਸੀਬਾਂ ਨਾਲ ਮਿਲਦੀ ਏ। ਦੁਨਿਆਵੀ ਕੰਮ ਤਾਂ ਭਾਈ ਇਹ ਤਾਂ ਨਾ ਕਦੇ ਮੁੱਕਿਆ ਨਾ ਮੁੱਕਣੇ ਆ। ਤੂੰ ਕਿਵੇਂ ਮੁਕਾ ਲਏਗਾ? ਤੇਰੇ ਵੱਡ ਵਡੇਰੇ ਨਹੀਂ ਮੁਕਾ ਸਕੇ। ਉਹ ਵੀ ਚੱਲਦੇ ਕੰਮ ਨੂੰ ਛੱਡ ਗਏ, ਜਿਸ ਤਰ੍ਹਾਂ ਤੂੰ ਇਸ ਕੰਮ ਨੂੰ ਛੱਡਦੇ ਨਹੀਂ ਚੱਲ ਜਾਣਾ। ਇਹ ਸੰਸਾਰ ਦਾ ਕੰਮ ਜਿਵੇਂ ਤੇਰੇ ਵੱਡ ਵਡੇਰੇ ਦਾਦੇ ਪਾਦੇ ਉਹ ਸਾਰੇ ਛੱਡ ਕੇ ਚਲੇ ਗਏ, ਕੰਮ ਕੰਟੀਨਿਊ ਰੈਗੂਲਰ ਚੱਲ ਰਿਹਾ ਹੋਈ, ਤੇ ਤੂੰ ਭੁਲੇਖਾ ਕਿਉਂ ਪਾਈ ਬੈਠਾ ਕਿ ਮੈਂ ਨਾ ਹੂੰ ਤੇ ਕੰਮ ਨਹੀਂ ਹੋਣਾ? ਵੀ ਕੰਮ ਦੀ ਕੋਈ ਬ੍ਰੇਕ ਨਹੀਂ ਹੈ। ਜਿੱਦਣ ਤੂੰ ਹੈਗਾ ਤਾਂ ਵੀ ਕੰਮ ਚੱਲਦਾ, ਜਿੱਦਣ ਨਹੀਂ ਹੋਵੇਗਾ ਤਦ ਹੀ ਚੱਲਣੇ ਹੈ। ਇਹ ਤਾਂ ਸਮਾਂ ਲਾਲਚ ਵੱਲ, ਲਾਲਚ ਕਿਸ ਚੀਜ਼ ਦਾ ਹੈ? ਝੂਠ ਦਾ ਜਾਂ ਸੱਚ ਦਾ? ਸਾਡਾ ਜੋ ਲਾਲਚ ਹੈ ਉਹ ਝੂਠ ਵੱਲ ਜ਼ਿਆਦਾ ਹੈ। ਝੂਠ ਸੰਸਾਰ ਹੈ, ਜਗ ਰਚਨਾ ਸਭ ਝੂਠ ਹੈ। ਸਾਡਾ ਧਿਆਨ ਇਹਦੇ ਵੱਲ ਹੀ ਜ਼ਿਆਦਾ ਰਹਿੰਦਾ ਨਾ, ਖਾ ਲਿਆ, ਪਹਿਨ ਲਿਆ, ਕੱਪੜੇ ਪਹਿਨ ਲਏ, ਬਸ ਆਹੀ ਜਿਵੇਂ ਰਹਿ ਗਿਆ। ਪਰ ਰੱਬ ਦੇ ਪਿਆਰੇ ਲਾਹਾ ਲੈਂਦੇ ਆ। ਪ੍ਰਾਣੀ ਤੂੰ ਆਇਓ ਲਾਹਾ ਲੈਣ, ਲੱਗਾ ਹਿਤ ਕੁਪਕੜੇ, ਸਭ ਮੁੱਕਦੀ ਚੱਲੀ ਰੈਣ। ਉਹ ਭਾਈ ਤੇਰਾ ਸਮਾਂ ਗੁਜ਼ਰ ਰਿਹਾ, ਆਇਆ ਤਾਂ ਤੂੰ ਲਾਹਾ ਲੈਣ ਵਾਸਤੇ ਆ। ਲਾਹਾ ਲੈਣਾ ਕਿ ਮੈਂ ਸੱਚ ਦੇ ਘਰ ਵਿੱਚ ਕਿਵੇਂ ਜਾਵਾਂ, ਮੈਂ ਝੂਠ ਵਿੱਚ ਰਹਿਣਾ ਕੋਈ ਨਹੀਂ ਹੈ। ਰੱਬ ਦੇ ਪਿਆਰੇ ਨਹੀਂ ਰਹਿ ਕੇ ਖੁਸ਼ ਇੱਥੇ। ਇਹ ਦੁਨਿਆਵੀ ਬੰਦੇ ਆਪੇ ਹੀ ਹੁੰਦੇ ਆ ਜਿਹੜੇ ਸੰਸਾਰ ਨਾਲ ਪ੍ਰੀਤ ਪਾਈ ਬੈਠੇ ਆ। ਉਹ ਕਹਿੰਦੇ ਝੂਠੀ ਰਚਨਾ, ਸਭ ਕੁਝ ਝੂਠਾ ਇੱਥੇ।
ਵੀ ਮਾਤਾ ਪਿਤਾ, ਭੈਣ ਭਰਾ, ਸਕੇ ਸੰਬੰਧੀ, ਪਤੀ ਪਤਨੀ ਸਭ ਨਾਤੇ ਝੂਠੇ ਆ। ਸੱਚਾ ਜੋ ਰਿਸ਼ਤਾ ਨਾਤਾ ਉਹ ਪਰਮਾਤਮਾ ਨਾਲ ਆ, ਕਿ ਪਰਮਾਤਮਾ ਕਦੇ ਖਤਮ ਨਹੀਂ ਹੁੰਦਾ। ਜਿਹੜਾ ਭਾਈ ਉਹਦੇ ਵਿੱਚ ਸਮਾ ਗਿਆ ਫਿਰ ਉਹ ਵੀ ਕਦੇ ਖਤਮ ਨਹੀਂ ਹੋਣਾ। ਪਰ ਇਹ ਸਮਝ ਵਿਰਲਿਆਂ ਨੂੰ ਆਉਂਦੀ ਹੈ, ਰੱਬ ਦੇ ਪਿਆਰਿਆਂ ਨੂੰ ਆਉਂਦੀ ਹੈ। ਹੁਣ ਬੰਗਲੇ ਨੇ ਕਦੇ ਹੰਸ ਦੀ ਰੀਸ ਨਹੀਂ ਕੀਤੀ ਕਿ ਬੰਗਲਾ ਹੈ ਉਹ ਕਦੇ ਹੰਸ ਦੀ ਰੀਸ ਨਹੀਂ ਕਰਦਾ। ਹੁਣ ਬੰਗਲੇ ਨਾਲ ਕੀ ਕਰਨਾ, ਜੋ ਕੁਛ ਉਹਨੂੰ ਪਾਣੀ ਦੇ ਵਿੱਚ ਮਿਲ ਗਿਆ, ਰਹਿੰਦੇ ਦੋਨੇ ਹੀ ਪਾਣੀ 'ਚ, ਰਹਿੰਦੇ ਦੋਨੇ ਹੀ ਪਾਣੀ 'ਚ, ਬੰਗਲਾ ਵੀ ਤੇ ਹੰਸ ਵੀ, ਜੀਵਨ ਆ ਉਹਨਾਂ ਦਾ। ਪਰ ਬੰਗਲਾ ਕੀ ਕਰਦਾ, ਜੋ ਮੱਛੀ ਮਿਲੀ, ਕੀੜੇ ਮਕੌੜੇ, ਜੋ ਕੁਝ ਵੀ ਪਾਣੀ 'ਚ ਮਿਲਿਆ ਛਕ ਲਿਆ ਬਸ। ਪਰ ਹੰਸ ਹੈ, ਕਹਿੰਦਾ ਨਾ, ਇਹ ਕੀ ਚੀਜ਼ ਹੈ, ਮੈਂ ਤਾਂ ਉਹ ਚੀਜ਼ ਖਾਣੀ ਹੈ ਜਿਹਦੇ ਨਾਲ ਮੇਰੀ ਹੰਸ ਇੱਕ ਵਾਰ ਕੋਈ ਹੀਰਾ ਮੋਤੀ ਖਾ ਲੈਂਦਾ, ਕਈ ਕਈ ਸਾਲ ਉਹਨੂੰ ਭੁੱਖ ਪਿਆਸ ਨਹੀਂ ਲੱਗਦੀ। ਕਿ ਇਹ ਨਹੀਂ ਕਿ ਰੋਜ਼ ਭਾਈ ਅੱਜ ਉਹਦਾ ਸਵੇਰਾ ਹੋ ਗਿਆ, ਦੁਪਹਿਰਾ ਹੋ ਗਿਆ, ਇਹਨੇ ਕੀ ਖਾਣਾ। ਹੰਸ ਨਹੀਂ ਕੁਝ ਖਾਂਦੇ ਭਾਈ। ਹੰਸ ਕੇਵਲ ਤੋਂ ਕੇਵਲ ਸਰਵਰ ਅੰਦਰ ਹੀਰਾ ਮੋਤੀ ਸੋ ਹੰਸਾਂ ਦਾ ਖਾਣਾ। ਕਹਿੰਦੇ ਪਾਣੀ ਵਿੱਚ ਹੀਰੇ ਮੋਤੀ ਹੈ, ਕਿ ਪਾਣੀ ਵਿੱਚ ਹੀਰੇ ਮੋਤੀ ਹੈ ਤੇ ਉਹ ਹੀਰੇ ਮੋਤੀ ਨੂੰ ਲੱਭਦੇ ਆ। ਉਹ ਬਾਹਰ ਦਾ ਜੋ ਸੰਸਾਰ ਦੇ ਨਾ ਅੱਜ ਉਹ ਕੀੜੇ ਮਕੌੜੇ ਉਹ ਨਹੀਂ ਖਾਂਦਾ। ਉਵੇਂ ਗੁਰਮੁਖ ਵੀ ਹੈ। ਜੇ ਪਾਣੀ ਦੀ ਗੱਲ ਹੈ ਤੇ ਬਾਣੀ ਦੀ ਗੱਲ ਵੀ ਆ ਗਈ ਹੈ। ਬਾਣੀ ਵਿੱਚੋਂ ਗੁਰਮੁਖ ਪਿਆਰਾ, ਰੱਬ ਦਾ ਪਿਆਰਾ ਹਮੇਸ਼ਾ ਮੁਕਤੀ ਦਾ ਮਾਰਗ ਲੱਭਦਾ ਕਿ ਮੈਂ ਵੀ ਮੁਕਤ ਹੋਣਾ ਤੇ ਸੰਸਾਰ ਸਾਡੇ ਕੰਮ ਚੱਲ ਪੈਣਾ, ਅਸੀਂ ਦੇਹ ਰੋਗਤਾ ਹੋ ਜਾਈਏ। ਕਿੰਨੀਆਂ ਕੁਝ ਡਿਮਾਂਡਾਂ ਅਸੀਂ ਨਿੱਤ ਪੱਤਰੀ ਰੱਖਦੇ ਹਾਂ, ਇਹ ਤਾਂ ਸਾਡੀਆਂ ਅਰਦਾਸਾਂ ਹੋ ਗਈਆਂ। ਉਹ ਭਾਈ ਜੀ ਤੂੰ ਮੰਗ ਵੀ ਲਏਗਾ, ਮਿਲ ਵੀ ਕਹੇਗਾ, ਫੇਰ ਝੂਠੀਆਂ, ਫਿਰ ਖਤਮ ਹੈ। ਤਾਂ ਸੱਚੀ ਮੰਗਣਾ, ਮੁਕਤੀ ਮੰਗ। ਮੰਗਣਾ ਮੰਗਣ ਨੀਕਾ ਹਰ ਜਸ ਗੁਰ ਤੇ ਮੰਗਣਾ, ਕਿ ਮੰਗਣਾ ਹਰੀ ਜਸ ਮੰਗ, ਹਰੀ ਦੇ ਚਰਨਾਂ ਦੀ ਪ੍ਰੀਤ ਮੰਗ। ਹੁਣ ਬਾਣੀ ਹੈ, ਬਾਣੀ ਵਿੱਚੋਂ ਗੁਰਮੁਖ ਮੁਕਤੀ ਲੱਭਦਾ, ਸੰਸਾਰਕ ਪ੍ਰਾਣੀ ਇਹਦੇ ਵਿੱਚੋਂ ਸੰਸਾਰ ਦੇ ਸੁੱਖ ਲੱਭਦਾ ਫਿਰਦਾ। ਆਪਾਂ ਵੀ ਇਹੀ ਕੁਛ ਕਰਦੇ ਫਿਰਦੇ ਹਾਂ ਵੀ ਪਾਠ ਰੱਖਣਾ, ਸੁਖਮਨੀ ਸਾਹਿਬ ਕਰਾਉਣ ਲੱਗਣਾ, 11 ਦਿਨ ਕਰਨੇ ਆ, 20 ਦਿਨ ਕਰਨੇ ਆ, ਪਤਾ ਨਹੀਂ ਬਾਣੀ ਵੀ ਚੁਣੀ ਹੋਈ ਇਹਨਾਂ ਨੇ ਤਾਂ। ਬਾਣੀ ਸੰਪੂਰਨ, ਇਹ ਨਹੀਂ ਕਿ ਇਹਦੇ ਵਿੱਚੋਂ ਆਹ ਕੋਈ ਸਪੈਸ਼ਲ ਅੱਖਰ ਕੋਈ ਬਾਣੀ ਆ ਪੜ੍ਹਨ ਨੂੰ ਤੁਹਾਨੂੰ ਸਰਲ ਲੱਗਦੀ ਹੈ ਕਿ ਇਸ ਨਾਲ ਮੈਂ ਜਲਦੀ ਸਮਝ ਲੂੰਗਾ, ਪੜ੍ਹ ਲਓ ਬਈ।
ਜਿਵੇਂ ਸਮੁੰਦਰ ਹੈ, ਹੁਣ ਜਿੰਨਾ ਕੁ ਉਹਨੂੰ ਭਾਈ ਤਰਨਾ ਆਉਂਦਾ ਉਨੀ ਕੀ ਉਹ ਉਹਦੇ ਵਿੱਚ ਛਲਾਂਗ ਲਾਉਂਦਾ, ਨਹੀਂ ਆਉਂਦਾ ਉਹ ਕਿਨਾਰੇ ਤੇ ਨਹਾ ਨੂਹ ਕੇ ਵਾਪਸ ਆ ਜਾਂਦਾ। ਅੰਦਰ ਜਾਣ ਦੀ, ਲਹਿਰਾਂ 'ਚ ਜਾਣ ਦੀ ਉਹਦੀ ਹਿੰਮਤ ਨਹੀਂ ਹੁੰਦੀ, ਡਰ ਜਾਂਦਾ, ਘਬਰਾ ਜਾਂਦਾ। ਹੁਣ ਪਾਣੀ ਚਾਹੇ ਲਹਿਰ ਦਾ, ਭਾਵੇਂ ਕਿਨਾਰੇ ਦਾ, ਭਾਵੇਂ ਗਹਿਰਾਈ ਵਾਲਾ, ਪਾਣੀ ਤਾਂ ਸਾਰਾ ਇੱਕੋ ਹੀ ਹੈ। ਬਲ ਤੇਰੇ ਵਿੱਚ ਨਹੀਂ ਹੈ, ਤੇਰੇ ਵਿੱਚ ਜੁਗਤੀ ਨਹੀਂ ਹੈ ਕਿ ਕਿਵੇਂ ਭਾਈ ਇਹਨਾਂ ਲਹਿਰਾਂ ਤੇ ਪਾਰ ਪਾਇਆ ਜਾਵੇ, ਕਿਵੇਂ ਤਰਿਆ ਜਾਵੇ। ਉਸੇ ਤਰ੍ਹਾਂ ਹੀ ਸੰਪੂਰਨ ਬਾਣੀ ਹੈ, ਤੂੰ ਜੋ ਤੈਨੂੰ ਸੌਖੀ ਜਿਹੀ ਲੱਗਦੀ ਹੈ ਕਿ ਜਿਹੜੀ ਤੈਨੂੰ ਪੜ੍ਹਨ ਵਿੱਚ ਆਸਾਨ ਲੱਗਦੀ ਹੈ, ਤੂੰ ਪੜ੍ਹ ਲੈ ਭਾਈ, ਕੋਈ ਗੱਲ ਨਹੀਂ। ਪਰ ਹੈ ਸਾਰੀ ਬਾਣੀ ਹੈ ਕਿ ਜੇ ਗਹਿਰਾਈ ਤੱਕ ਜਾਏਗਾ ਆਨੰਦ ਗਹਿਰਾ ਹੁੰਦਾ ਜਾਏਗਾ, ਕਿਨਾਰੇ ਤੇ ਨਹਾਏਗਾ ਭਾਈ ਫਿਰ ਤਾਂ ਭਾਈ ਐਵੇਂ ਜਿਵੇਂ ਗਿੱਟੇ ਗੋਡੇ ਗਿੱਲੇ ਹੁੰਦੇ ਆ ਨਾ, ਜਾਂ ਮਾੜਾ ਮਾੜਾ ਪਾਣੀ ਚੱਕ ਕੇ ਉੱਤੇ ਸੁੱਟ ਲੈਂਦੇ ਆ ਕਿਨਾਰੇ ਖੜਿਆਂ ਤੇ, ਪਰ ਅੰਦਰ ਵਾਲਾ ਜੋ ਸੁੱਖ ਹੈ, ਜਿਹੜੀਆਂ ਚੁੱਭੀ ਗਹਿਰਾਈ ਤੱਕ ਜਾਣਾ, ਥੱਲੇ ਨੂੰ ਜਾਣਾ, ਜਿੰਨਾ ਗਹਿਰਾਈ ਜਾਓਗੇ ਆਨੰਦ ਵੱਧਦਾ ਜਾਏਗਾ। ਬਾਣੀ ਵੀ ਉਸੇ ਤਰ੍ਹਾਂ ਹੀ ਭਾਈ, ਸੰਪੂਰਨ ਬਾਣੀ ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ, ਇਹਦੇ ਵਿੱਚੋਂ ਨਾ ਤਾਂ ਤੈਨੂੰ ਭਾਈ ਕਿਸੇ ਬਾਣੀ ਨੇ ਉਹ ਸੁੱਖ ਦੇਣਾ ਕਿ ਕਹੀਂ ਕਿ ਤੂੰ ਪੜ੍ਹ ਲਏਗਾ ਵੀ ਮੈਂ ਆਹ ਤੁਕਾਂ, ਕਿਉਂਕਿ ਤੁਹਾਨੂੰ ਤੁਹਾਡੇ ਸਾਧਾਂ ਬਾਬੇ ਨੇ ਦੱਸਿਆ ਹੋਇਆ ਨਾ, ਆਹ ਬਾਣੀ ਪੜ੍ਹ ਲੈ ਕਾਰਜ ਰਾਸ ਹੋਣਗੇ। ਤੇ ਬਾਕੀ ਬਾਣੀ ਕੀ ਕਰਦੀ ਹੈ? ਬਾਕੀ ਧੱਕੇ ਮਾਰਦੀ ਹੈ, ਉਹ ਬਾਣੀ ਕਿਉਂ ਰਾਸ ਨਹੀਂ ਕਰਦੀ ਬਈ? ਹਾਂ ਬਈ, ਤੈਨੂੰ ਜਿਹੜੀ ਸਰਲ ਲੱਗਦੀ ਹੈ ਪੜ੍ਹਨ ਵਿੱਚ ਉਹ ਬਾਣੀ ਪੜ੍ਹ ਲੈ, ਪਰ ਉਹਦੇ ਵਿੱਚ ਜੋ ਮਤਲਬ ਲਿਖੇ ਹੋਏ ਨੇ ਕਿ ਕਾਰਜ ਇਹ ਕਰਨੇ ਆ, ਉਹ ਤਾਂ ਕਰਨੇ ਹੀ ਪੈਣੇ ਆ। ਪੜ੍ਹ ਕੇ ਕੁਝ ਨਹੀਂ ਦਿਆ, ਪੜ੍ਹਿਆ ਮੁਕਤ ਨਾ ਹੋਏ। ਤੇ ਸਾਡਾ ਜ਼ੋਰ ਕਿੱਥੇ ਹੈ ਪੜ੍ਹਨ ਵਾਸਤੇ? ਅੱਖਰਾਂ ਦੇ ਵਾਧੇ ਘਾਟਿਆਂ ਵਿੱਚ ਇਹ ਲੱਗਿਆ ਹੋਇਆ ਸਾਡਾ ਕਿ ਸਿਰਫ ਸਾਡਾ ਕੇਵਲ ਤੋਂ ਕੇਵਲ ਪੜ੍ਹਨ ਤੇ ਹੀ ਜ਼ੋਰ ਹੈ। ਪੜ੍ਹ ਕੇ ਕੀ ਕਰੇਗਾ ਬਾਈ? ਜਿਹਦੀ ਬਾਣੀ ਹੈ ਉਹ ਕਹਿੰਦਾ ਨਾ ਬਈ, ਇਹ ਪੜ੍ਹ ਕੇ ਤੇਰੇ ਨਾਲ ਮੇਰਾ ਕੋਈ ਰਸਤਾ ਨਹੀਂ ਹੈ, ਪੜ੍ਹ ਕੇ ਅਮਲ ਕਰੇਗਾ ਤੇਰਾ ਮੇਰਾ ਨਾਤਾ ਬਣ ਸਕਦਾ। ਪੜ੍ਹਾਈ ਦੇ ਨਾਲ ਤੇਰਾ ਮੇਰਾ ਕੋਈ ਨਾਤਾ ਨਹੀਂ ਹੈ ਕਿ ਤੂੰ ਪੜ੍ਹ ਲਈ ਬਹੁਤ ਬਈ, ਤੈਨੂੰ ਬਾਣੀ ਬੜੀ ਕੰਠ ਹੈ, ਬੜੇ ਰਾਗ ਲਾਉਣਾ, ਸੁੱਧ ਲਾਉਣਾ, ਕਰੀ ਚੱਲ ਜੋ ਕੁਝ ਮਰਜ਼ੀ ਕਰ, ਪਰ ਭਾਵੇਂ ਤੇਰੇ ਕੋਲੋਂ ਮੁਕਤ ਬਾਣੀ ਤੂੰ ਪੜ੍ਹਦਾ, ਭਾਵੇਂ ਕਥਾ, ਭਾਵੇਂ ਕੀਰਤਨ, ਕੁਛ ਵੀ ਕਰਦਾ, ਭਾਵੇਂ 31 ਰਾਗਾਂ ਦੇ ਵਿੱਚੋਂ 31 ਰਾਗੀ ਤੇ ਸਾਰੇ ਤੂੰ ਮਾਹਰ, ਭਾਵੇਂ 32ਵਾਂ ਰਾਗ ਵੀ ਆਉਂਦਾ, ਪਰ ਇਹਨਾਂ ਦੇ ਵਿੱਚ ਜੇ ਇੱਕ ਰਾਗ ਨਹੀਂ ਹੈ ਨਾ, ਉਹ ਹੈ ਪ੍ਰੇਮ ਦਾ ਰਾਗ। ਜੇ ਅੰਦਰੋਂ ਤੇਰੇ ਪ੍ਰੇਮ ਰਾਗ ਨਹੀਂ ਉੱਭਰਦਾ ਨਾ, ਸਾਰੇ 31 ਦੇ 31 ਰਾਗ ਤੇਰੇ ਫੇਲ ਹੈ। ਸਾਰੀ ਤੇਰੀ ਕਥਾ, ਭਾਵੇਂ ਤੂੰ ਸਾਰੇ ਗ੍ਰੰਥਾਂ ਦੀ ਕਥਾ ਕਰਦਾ ਹੋਵੇਂ ਤਾਂ ਵੀ ਫੇਲ ਨੇ।
ਕਿ ਇੱਥੇ ਤਾਂ ਭਾਈ ਕੇਵਲ ਤੋਂ ਕੇਵਲ ਪੜ੍ਹਿਆ ਨਹੀਂ ਭੇਦ, ਬੁੱਝਿਆ ਹੀ ਪਾਵਣਾ। ਪੜ੍ਹ ਕੇ ਕੁਝ ਨਹੀਂ ਮਿਲਣਾ। ਸਮੁੰਦਰ ਦੀਆਂ ਫੋਟੋਆਂ ਦੇਖ ਕੇ ਕਿਤੇ ਭਾਈ ਜਾਂ ਟੀਵੀ 'ਚ ਦੇਖ ਲਿਆ ਲਹਿਰਾਂ ਤੇ ਤੁਹਾਨੂੰ ਆਨੰਦ ਆ ਜਾਊ, ਇਹ ਤਾਂ ਉੱਥੇ ਜਾਣਾ ਪੈਣਾ ਵਾ। ਉਹਦੇ ਵਿੱਚ ਜਿੰਨਾ ਗਹਿਰਾਈ ਵਿੱਚ ਜਾਂਦਾ ਰਹੇਗਾ ਓਨੇ ਸੁੱਖ ਪਾਉਂਦਾ ਰਹੇਗਾ। ਸੋ ਭਾਈ ਗੁਰਮੁਖ ਨਸੀਬਾਂ ਵਾਲੇ ਆ, ਭਾਗਾਂ ਵਾਲੇ ਆ, ਜਿਨ੍ਹਾਂ ਨੂੰ ਸਤਿਗੁਰ ਪਾਤਸ਼ਾਹ ਦੇ ਚਰਨਾਂ ਦੇ ਨਾਲ ਜੁੜਨ ਦਾ ਸੁਭਾਗ ਪ੍ਰਾਪਤ ਹੋ ਰਿਹਾ। ਸੁਭਾਗ ਕਿਵੇਂ ਪ੍ਰਾਪਤ ਹੁੰਦਾ? ਕਿ ਉਹ ਗੁਰਮਤਿ ਵੱਲ ਵਧਦੇ ਆ, ਕਿ ਗੁਰਮਤਿ ਵਾਲੇ ਦਾਇਰੇ ਵੱਲ ਜਾਂਦੇ ਆ ਕਿ ਇੱਥੋਂ ਭਾਈ ਸਾਨੂੰ ਲਾਹਾ ਮਿਲਣਾ। ਗੁਰਬਾਣੀ ਤੈਨੂੰ ਲਾਹੇ ਦੇ ਰਹੀ ਹੈ ਬਈ ਪਰਮਾਤਮਾ ਦੇ ਘਰ ਜਾਣ ਦਾ। ਹੁਣ ਇਹ ਮਨਮੁਖ ਬੰਦੇ ਨੂੰ ਉਹਦੇ ਭਾਗਾਂ 'ਚ ਨਹੀਂ ਲਿਖਿਆ ਨਹੀਂ। ਮੰਦਭਾਗੀ ਤੇਰੇ ਦਰਸ਼ਨ ਨਾਹੇ, ਸਤਿਗੁਰ ਦੀ ਬਾਣੀ ਹੈ। ਜਿਹੜਾ ਸਤਿਗੁਰ ਦੇ ਦਰਸ਼ਨ ਨਹੀਂ ਕਰ ਸਕਦਾ ਨਾ, ਉਹਦੀ ਗੁਰਬਾਣੀ ਦੇ ਨਾਲ ਜੁੜ ਨਹੀਂ ਸਕਦਾ। ਕਹਿੰਦੇ ਤੇਰੇ ਨਾਲ ਵੱਡਾ ਮੰਦਭਾਗਾ ਕੋਈ ਹੈ ਹੀ ਨਹੀਂ ਹੈ। ਇੱਥੇ ਚਾਰ ਪੈਸੇ ਆ ਗਏ, ਕਹਿੰਦੇ ਅਸੀਂ ਕਰਮਾਂ ਵਾਲੇ ਬਣ ਗਏ, ਦੋ ਚਾਰ ਜਵਾਕ ਜੰਮੇ ਅਸੀਂ ਭਾਗਾਂ ਵਾਲੇ ਹੋ ਗਏ। ਜੇ ਮਹਾਰਾਜ ਕਹਿੰਦੇ ਇੰਨਾ ਕੁਛ ਹੈਗਾ ਵਾ, ਫਿਰ ਵੀ ਮੇਰੀ ਨਜ਼ਰ 'ਚ ਤੂੰ ਮਾੜੇ ਕਰਮਾਂ ਵਾਲਾ ਮੰਦਭਾਗੀ ਹੈ, ਕਿਉਂਕਿ ਤੇਰੇ ਕੋਲੇ ਸਤਸੰਗਤ ਨਹੀਂ ਹੈ, ਤੇਰੇ ਕੋਲ ਗੁਰਮਤਿ ਦਾ ਮਾਰਗ ਨਹੀਂ ਹੈ। ਮੰਦਭਾਗੀ ਤੇਰੇ ਦਰਸ਼ਨ ਨਾਹੀ। ਤੇ ਦਰਸ਼ਨ ਹੁੰਦੇ ਕਿਹਨੂੰ? ਬੜਭਾਗੀ ਸਾਧ ਸੰਗਤ ਪ੍ਰਾਪਤ। ਸੋ ਕਰਮਾਂ ਵਾਲੇ ਨੇ ਭਾਈ ਜੋ ਅੱਜ ਦੇ ਮਹੀਨੇ ਮੱਘਰ ਦਾ ਮਹੀਨਾ ਜੋ ਇਹਦੇ ਵਿੱਚ ਤਾਂ ਉਪਦੇਸ਼ ਹੀ ਦਿੱਤਾ ਹੋਇਆ ਵਾ ਸਤਿਗੁਰੂ ਪਾਤਸ਼ਾਹ ਜੀ ਨੇ। ਜੋ ਸਤਿਗੁਰੂ ਪਾਤਸ਼ਾਹ ਜੀ ਫਰਮਾਨ ਕਰਦੇ ਹਨ ਭਾਈ ਮੱਘਰ ਪਰਬ ਆਰਾਧਨਾ, ਆਪ ਨੇ ਪੰਕਤੀ ਸਰਵਣ ਕੀਤੀ ਹੈ, ਮੱਘਰ ਪਰਬ ਆਰਾਧਨਾ ਬਹੁੜ ਨਾ ਜਨਮੜੀਆਂ। ਮੱਘਰ ਮਹੀਨੇ ਵਿੱਚ ਉਪਦੇਸ਼ ਹੈ। ਇਹ ਉਪਦੇਸ਼ ਅੱਜ ਵਾਸਤੇ ਨਹੀਂ, ਇਹ ਹਮੇਸ਼ਾ ਲਈ ਹੈ। ਇਹ ਨਹੀਂ ਕਿ ਅੱਜ ਸੰਗਰਾਂਦ, ਅੱਜ ਮੱਘਰ ਮਹੀਨੇ ਦੇ ਸੁਣਨਾ ਸੀ। ਇਹ ਤਾਂ ਉਪਦੇਸ਼ ਦਿੱਤਾ ਪਾਤਸ਼ਾਹ ਨੇ। ਇਹ ਤਾਂ ਭਾਈ ਸਟੈਪ ਬਾਈ ਸਟੈਪ ਸਤਿਗੁਰੂ ਪਾਤਸ਼ਾਹ ਤੈਨੂੰ ਸਮਝਾ ਰਹੇ ਨੇ ਬਾਣੀ ਵੀ 12 ਮਹੀਨੇ 12 ਸਟੈਪਾਂ ਦੇ ਵਿੱਚ ਸਮਝਾਤਾ, ਸ਼ੁਰੂ ਤੋਂ ਲੈ ਕੇ ਅੰਤ ਤੱਕ। ਤੇ ਆਹ ਵਾਲੇ ਸਟੈਪ ਦੇ ਵਿੱਚ ਇਹ ਆ ਗਿਆ ਭਾਈ ਮੱਘਰ ਪਰਬ ਆਰਾਧਨਾ ਬਹੁੜ ਨਾ ਜਨਮੜੀ। ਜਨਮਾਂ ਮਰਨਾ ਤੋਂ ਬਚਣਾ, ਕਾਵਾਂ ਕੁੱਤਿਆਂ ਦੀ ਜੂਨੀ ਚੋਂ ਬਚਣਾ, ਕੀੜੇ ਮਕੌੜੇ ਨਹੀਂ ਬਣਨਾ, ਜਮਾਂ ਦੀ ਮਾਰ ਨਹੀਂ ਖਾਣੀ। ਜੇ ਭਾਈ ਜੰਮੇਗਾ ਤੇ ਦੁੱਖ ਤਾਂ ਆਉਣਗੇ। ਮਹਾਰਾਜ ਕਹਿੰਦੇ ਖਤਮ ਕਰ, ਖਤਮ ਕਰ ਲਾ ਮੱਘਰ ਪਰਬ ਆਰਾਧਨਾ ਕਿ ਪ੍ਰਭੂ ਨੂੰ ਅਰਾਧ, ਇਹ ਮਹੀਨੇ ਦਾ ਉਪਦੇਸ਼ ਹੈ, ਕੱਲਾ ਸੁਣ ਲੈਣਾ ਗੱਲ ਨਹੀਂ ਬਣਨੀ। ਬਹੁਤ ਨੇ ਕਿ ਬਾਬਾ ਜੀ ਕੋਈ ਭਾਈ ਮਹੀਨੇ ਦਾ ਨਾਂ ਸੁਣਾ ਦੇਵੇ, ਦਿਨ ਵਧੀਆ ਨਿਕਲੂ, ਮੇਰਾ ਸਮਾਂ ਵਧੀਆ ਨਿਕਲੂ, ਵੀ ਕੱਲਾ ਮੱਘਰ ਮੱਘਰ ਕਰੀ ਜਾਈਏ ਕੁਝ ਨਹੀਂ ਹੋਣਾ। ਇਹਦਾ ਉਪਦੇਸ਼ ਹੈ, ਮੱਘਰ ਪ੍ਰਭ ਆਰਾਧਣਾ ਬਹੁੜ ਨਾ ਜਨਮੜੀਆ। ਕਿ ਮੱਘਰ ਮਹੀਨੇ ਵਿੱਚ ਜੋ ਉਪਦੇਸ਼ ਦਿੱਤਾ ਭਾਈ, ਉਹ ਸਤਿਗੁਰੂ ਪਾਤਸ਼ਾਹ ਦਾ ਇਹ ਉਪਦੇਸ਼ ਹੈ ਕਿ ਜਿਨ੍ਹਾਂ ਨੇ ਭਾਈ ਪਰਮਾਤਮਾ ਨੂੰ ਧਿਆ ਲਿਆ, ਉਹਦੇ ਨਾਲ ਜੁੜ ਗਏ। ਉਹੀ ਗੱਲ ਆ ਗਈ ਵੀ ਇੱਥੇ ਤਾਂ ਕਰਮਾਂ ਵਾਲੇ ਪਹੁੰਚਦੇ ਆ, ਵਡਭਾਗੇ ਪਹੁੰਚਦੇ ਆ, ਜਿਨ੍ਹਾਂ ਦੇ ਨਸੀਬ ਦੇ ਵਿੱਚ ਲਿਖੀ ਹੋਈ ਹੈ ਸਤਸੰਗਤ ਸੇਵਾ ਲਿਖੀ ਹੈ, ਦਾਨ ਪੁੰਨ ਲਿਖਿਆ ਹੋਇਆ, ਬਗੈਰ ਕਰਮਾਂ ਤੋਂ ਕੁਝ ਵੀ ਨਹੀਂ ਮਿਲਦਾ। ਕਿ ਦਾਨ ਦਾ 1 ਰੁਪਈਆ ਤੱਕ ਨਹੀਂ ਦੇ ਸਕਦਾ ਤੂੰ, ਸੇਵਾ ਨਹੀਂ ਕਰ ਸਕਦਾ, ਸਿਮਰਨ ਨਹੀਂ ਕਰ ਸਕਦਾ, ਕਿਸੇ ਦਾ ਭਲਾ ਨਹੀਂ ਕਰ ਸਕਦਾ, ਕਿਉਂਕਿ ਭਾਈ ਤੇਰੇ ਵਾਸਤੇ ਨਰਕ ਦੇ ਦਰਵਾਜ਼ੇ ਤਿਆਰ ਹੋਏ ਬੈਠੇ ਆ। ਉਹ ਨਰਕ ਵਾਲੇ ਆਪਦੀ ਆਵਾਜ਼ ਮਾਰਦੇ ਆ, ਭਾਈ ਇਸ ਨੂੰ ਸਾਡਾ ਇਹ ਨਰਕਾਂ ਦਾ ਜੀਵ ਹੈ ਇਹ, ਤੇ ਇਹਨੂੰ ਕਿਵੇਂ ਅਸੀਂ ਸਤ ਸੰਗਤ ਕਰਨ ਦੇ ਦਈਏ, ਇਹ ਤਾਂ ਇੱਧਰ ਨਿਕਲ ਜਾਣਾ ਵਾ। ਪਰ ਇੱਥੇ ਨਿਕਲਦੇ ਨੇ ਕਰਮਾਂ ਵਾਲੇ, ਨਸੀਬਾਂ ਵਾਲੇ, ਭਾਗਾਂ ਵਾਲੇ, ਆਪਣੇ ਨਸੀਬ ਗੁਰੂ ਦੇ ਚਰਨੀ ਆ ਕੇ ਜਦੋਂ ਅਸੀਂ ਝੁਕਾਉਂਦੇ ਆ ਨਾ, ਜਿਹੜੇ ਪੁੱਠੇ ਵੀ ਲੇਖ ਹੁੰਦੇ ਆ ਨਾ, ਉਹ ਵੀ ਸਤਿਗੁਰ ਸਿੱਧੇ ਕਰ ਦਿੰਦੇ ਆ। ਜਿਹੜਾ ਸਤਿਗੁਰ ਮੇਰਾ ਮਾਰ ਜਵਾਲੇ, ਜਿਹੜਾ ਮੁਰਦਿਆਂ ਨੂੰ ਜਿਉਂਦੇ ਕਰ ਦਿੰਦਾ ਸਤਿਗੁਰ ਮੇਰਾ, ਉਹ ਤੇਰੇ ਲਿਖੇ ਹੋਏ ਲੇਖਾਂ ਨੂੰ ਕਿਉਂ ਨਹੀਂ ਪਲਟਾ ਸਕਦਾ? ਪਰ ਸ਼ਰਨੀ ਹੋਣਾ ਪੈਣਾ ਨਾ। ਤੇ ਸਤਿਗੁਰੂ ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਮੱਘਰ ਮਾਹੇ ਸੁਹੰਦੀਆਂ ਹਰ ਪਿਰ ਸੰਗ ਬੈਠੜੀਆਂ। ਆ ਗਿਆ ਸਤਿਗੁਰੂ ਪਾਤਸ਼ਾਹ ਦਾ ਹੁਕਮ ਕਿ ਕਿਹੜੀਆਂ ਸੋਹਣੀਆਂ ਆਤਮਾ ਨੇ, ਕਿਹੜੀਆਂ ਸ਼ੋਭਾ ਪਾਉਂਦੀਆਂ, ਹਰ ਪੀਰ ਸੰਗ ਬੈਠੜੀਆਂ। ਜਿਵੇਂ ਪਤਨੀ ਆਪਣੇ ਪਤੀ ਦੇ ਨਾਲ ਹੀ ਬੈਠੀ ਸ਼ੋਭਾ ਪਾਉਂਦੀ ਹੈ। ਹੁਣ ਬੀਬੀਆਂ ਨੇ, ਮਾਤਾਵਾਂ ਭੈਣਾਂ ਨੇ ਆਪਣੇ ਪਤੀ ਦੇ ਨਾਲ ਕਿਸੇ ਗੱਡੀ ਮੋਟਰ 'ਤੇ ਬੈਠੀ ਹੈ, ਕਿਤੇ ਵੈਸੇ ਜੁੜ ਕੇ ਬੈਠੇ ਹੈ, ਸਭ ਕੋਈ ਕਹਿੰਦਾ ਵੀ ਪਤੀ ਪਤਨੀ ਦਾ ਘਣਾ ਹੀ ਪ੍ਰੇਮ ਆ, ਅਲੱਗ ਨਹੀਂ ਹੁੰਦੇ। ਹੁਣ ਉਹੀ ਸਰੀਰ ਹੁੰਦੇ ਆ, ਉਹੀ ਇਸਤਰੀ ਆਪਣੇ ਪਤੀ ਨੂੰ ਛੱਡ ਕੇ ਦੂਸਰੇ ਨਾਲ ਬੈਠੀ ਹੋਵੇ, ਭਾਵੇਂ ਸਤਸੰਗ ਤੇ ਹੀ ਬੈਠੀ ਹੋਵੇ, ਫਿਰ ਵੀ ਲੋਕ ਗੱਲਾਂ ਕਰਦੇ ਆ ਕਿ ਦੇਖੋ ਭਾਈ ਇਹਨੂੰ ਸ਼ਰਮ ਹੀ ਹੈ ਹੀ ਨਹੀਂ, ਕਿੰਨੀਆਂ ਗੱਲਾਂ ਬੋਲਦੇ ਆ, ਕਹਿੰਦੇ ਆ ਨਾ। ਇੱਥੇ ਉਸੇ ਤਰ੍ਹਾਂ ਹੀ ਆਤਮਾ ਜਿੰਨਾ ਚਿਰ ਆਪਣੇ ਪਤੀ ਪਰਮਾਤਮਾ ਦੇ ਨਾਲ ਨਹੀਂ ਜੁੜ ਕੇ ਬਹਿੰਦੀ, ਇਹਨੇ ਭਾਈ ਇਹਨੂੰ ਲਾਹਨਤਾਂ ਹੀ ਪੈਣੀਆਂ ਨੇ, ਇਹਨੂੰ ਦੁਰਕਾਰੇ ਹੀ ਜਾਣਾ ਵਾ। ਇੱਥੇ ਪਾਤਸ਼ਾਹ ਕਹਿੰਦੇ ਆ, ਮੱਘਰ ਮਾਹੇ ਸੁਹੰਦੀਆਂ ਹਰ ਪਿਰ ਸੰਗ ਬੈਠੜੀਆਂ। ਤਿਨ ਕੀ ਸੋਭਾ ਕਿਆ ਗਣੀ, ਜੇ ਸਾਹਿਬ ਮੇਲੜੀਆਂ। ਇੱਥੇ ਵੀ ਸੋਭਾ ਵਡਿਆਈ ਦੀ ਗੱਲ ਕਰਤੀ ਹੈ। ਜਿਵੇਂ ਸੰਸਾਰਕ ਇਸਤਰੀ ਆਪਣੇ ਪਤੀ ਦੇ ਨਾਲ ਹੀ ਸੋਭਾ ਪਾਉਂਦੀ ਹੈ, ਉਸ ਤਰ੍ਹਾਂ ਇਹ ਆਤਮਾ ਇਹ ਵੀ ਪ੍ਰਮਾਤਮਾ ਦੇ ਨਾਲ ਹੀ ਸੋਭਾ ਪਾਉਂਦੀ ਹੈ। ਫਿਰ ਇਹਨੂੰ ਕੋਈ ਧੱਕੇ ਨਹੀਂ ਮਾਰ ਸਕਦਾ, ਕੋਈ ਇਹਨੂੰ ਸਜ਼ਾ ਨਹੀਂ ਦੇ ਸਕਦਾ, ਇਸ ਆਤਮਾ ਨੂੰ ਕੋਈ ਛੂਹ ਨਹੀਂ ਸਕਦਾ, ਜਿਹੜੀ ਆਤਮਾ ਪ੍ਰਮਾਤਮਾ ਦੇ ਨਾਲ ਜੁੜੀ ਬੈਠੀ ਹੋਵੇ। ਤੇ ਤੁਹਾਡੀ ਕਿਸੇ ਵੱਡੇ ਅਫਸਰ ਦੇ ਨਾਲ, ਕੋਈ ਵੱਡਾ ਹੋਵੇ, ਕੋਈ DSP ਹੋਵੇ, ਥਾਣੇਦਾਰ ਹੋਵੇ, ਕੋਈ MLA ਹੋਵੇ, ਨਾਲ ਬੈਠੇ ਹੋ, ਇਹਦੀ ਮਜਾਲ ਆ ਛੂਹ ਲੂ? ਤੇ ਭਾਈ ਉਸੇ ਤਰ੍ਹਾਂ ਹੀ ਜੇ ਤੁਹਾਡੀ ਆਤਮਾ ਪ੍ਰਮਾਤਮਾ ਦੇ ਨਾਲ ਜੁੜੀ ਹੋਈ ਹੈ, ਕਿਹੜਾ ਜਮ, ਕਿਹੜੀ ਦੇਵੀ ਦੇਵਤਾ, ਕਿਹੜੀ ਅਗਨ, ਕੁਛ ਨਹੀਂ, ਇਹ ਤੈਨੂੰ ਛੂਹ ਤੱਕ ਨਹੀਂ ਸਕਦੇ। ਤੇ ਸਤਿਗੁਰੂ ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਭਾਈ ਜਿਹੜੀਆਂ ਆਤਮਾ ਉਸ ਪਰਮਾਤਮਾ ਦੇ ਨਾਲ ਮਿਲ ਜਾਂਦੀ ਹੈ, ਤਿਨ ਕੀ ਸੋਭਾ ਕਿਆ ਗਣੀ, ਜੇ ਸਾਹਿਬ ਮੇਲੜੀਆਂ। ਤਨ ਮਨ ਮੌਲਿਆ RAM ਸਿਓ, ਸੰਗ ਸਾਧ ਸਹੇਲੜੀਆਂ। ਆ ਗਈ ਸਾਧ ਸੰਗਤ ਜਿਹਦੀ ਗੱਲ ਕੀਤੀ ਹੈ ਨਾ ਵੀ ਭਾਗਾਂ ਨਾਲ ਮਿਲਣੀ ਹੈ। ਵੀ ਇਹ ਸਭ ਕੁਝ ਕਿੱਥੋਂ ਮਿਲਣਾ, ਕਿੱਥੋਂ ਜਾ ਕੇ ਵਡਿਆਈਆਂ ਮਿਲਣੀਆਂ ਪ੍ਰਮਾਤਮਾ ਦੇ ਘਰ ਦੇ ਵਿੱਚ। ਸੰਗ ਸਾਧ ਸਹੇਲੜੀਆਂ, ਸਾਧ ਸੰਗਤ ਵਿੱਚ ਆ ਜਾ। ਜਿਨੀ ਰਾਵਿਆ ਪ੍ਰਭ ਆਪਣਾ, ਸੇ ਦਿਸਨ ਨਿਤ ਖੜੀਆਂ। ਜਿਨ੍ਹਾਂ ਨੇ ਪਰਮਾਤਮਾ ਨੂੰ ਧਿਆਇਆ, ਪਰਮਾਤਮਾ ਦੀ ਭਜਨ ਬੰਦਗੀ ਕੀਤੀ ਹੈ, ਤੇ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਹਨ ਕਿ ਜਿਨ੍ਹਾਂ ਆਤਮਾ ਨੇ ਉਸ ਪਰਮਾਤਮਾ ਦੀ ਸੋਭਾ ਵਡਿਆਈ ਕਰਦਿਆਂ ਕਰਦਿਆਂ ਆਪਣਾ ਜੀਵਨ ਗੁਜ਼ਾਰਿਆ, ਤਿਨ ਕੀ ਸੋਭਾ ਕਿਆ ਗਣੀ, ਜੇ ਸਾਹਿਬ ਮੇਲੜੀਆਂ। ਤਨ ਮਨ ਮੌਲਿਆ RAM ਸਿਓ, ਸੰਗ ਸਾਧ ਸੇਲੜੀਆਂ। ਸਾਧ ਜਨਾਂ ਤੇ ਬਾਹਰੀ, ਸੇ ਰਹਿਣ ਅਕੇਲੜੀਆਂ। ਕਿ ਭੀੜ ਹੋਵੇ, ਇਸਤਰੀ ਆਪਣੇ ਪਤੀ ਪਤਨੀ ਦੇ ਨਾਲ ਦੋਨੇ ਜੁੜੇ ਬੈਠੇ ਆ, ਉਹ ਜਿੰਨੀ ਮਰਜ਼ੀ ਭੀੜ 'ਚ ਹੋਵੇ, ਪਤੀ ਕਿਤੇ ਵੀ ਹੋਵੇ, ਮਾਣ ਨਾਲ ਕਹਿ ਸਕਦੀ ਹੈ ਮੈਂ ਪਤੀ ਵਾਲੀ ਹਾਂ। ਉਸੇ ਤਰ੍ਹਾਂ ਹੀ ਭਾਈ ਜਿਹੜੀ ਆਤਮਾ ਪ੍ਰਮਾਤਮਾ ਦੀ ਭਜਨ ਬੰਦਗੀ 'ਚ ਜੁੜੀ ਹੈ, ਉਹ ਕਹਿੰਦੀ ਮੇਰਾ ਪਤੀ ਹੈ, ਮੈਂ ਪ੍ਰਮਾਤਮਾ ਦੀ ਭਜਨ ਬੰਦਗੀ ਵਾਲੀ ਹਾਂ। ਸਾਧ ਜਨਾ ਸੇ ਬਾਹਰੀ ਸੇ ਰਹਿਣ ਅਕੇਲੜੀਆਂ। ਜਿਹੜੀਆਂ ਸਤ ਸੰਗਤ ਤੋਂ ਦੂਰ ਨੇ, ਜਿਨ੍ਹਾਂ ਨੂੰ ਗੁਰਮਤਿ ਦਾ ਕੋਈ ਮਾਰਗ ਨਹੀਂ ਪਤਾ, ਮਾਰਗ ਦੇ ਚੱਲਿਆ ਕੋਈ ਨਹੀਂ ਹੈ। ਸਾਧ ਜਨਾਂ ਤੇ ਬਾਹਰੀ, ਸਤਸੰਗ ਤੋਂ ਬਾਹਰ ਹੈ। ਰਹਿਣ ਅਕੇਲੜੀਆਂ, ਉਹ ਫਿਰ ਧੱਕੇ ਹੀ ਖਾਂਦੇ ਆ। ਤਿਨ ਦੁੱਖ ਨਾ ਕਬੂਤਰੇ, ਜਿਨ੍ਹਾਂ ਦੇ ਦੁੱਖ ਆਉਂਦੇ ਆ, ਇਹ ਉਹਨਾਂ ਵਾਸਤੇ ਆ। ਦੱਦੇ ਦੋਸ਼ ਨਾ ਦੇਈ ਕਿਸੇ, ਦੋਸ਼ ਕਰਮਾ ਆਪਣਿਆ। ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੇ ਅਵਰ ਜਨਾ। ਨਾ ਭਾਈ, ਦੋਸ਼ ਦੂਜੇ ਨੂੰ ਨਾ ਦੇ। ਤੇਰੇ ਕੋਲ ਭਾਈ ਆ ਸੁੱਖਾਂ ਦਾ ਜੋ ਮਾਰਗ ਦੱਸਿਆ, ਉਹ ਤਾਂ ਤੂੰ ਅਪਣਾਇਆ ਕੋਈ ਨਹੀਂ ਹੈ। ਦੁੱਖ ਕਿਉਂ ਨੇ? ਭਾਵੇਂ ਤਨ ਦੇ ਆ, ਭਾਵੇਂ ਮਨ ਦੇ ਆ, ਭਾਵੇਂ ਆਤਮਾ ਦੇ ਆ, ਇਹ ਸਾਰੇ ਦੁੱਖਾਂ ਦਾ ਕਾਰਨ ਤੂੰ ਖੁਦ ਹੈ। ਕਿਉਂ ਭਾਈ? ਸੁੱਖ ਵਾਲੇ ਪਾਸੇ ਤਾਂ ਤੂੰ ਗਿਆ ਹੀ ਨਹੀਂ ਹੈ। ਤੂੰ ਤਾਂ ਭਾਈ ਐਵੇਂ ਪਰਛਾਵੇਂ ਨੂੰ ਹੀ ਛਾਂ ਸਮਝੀ ਜਾਂਦਾ। ਪਰਛਾਵੇਂ 'ਚ ਸੁੱਖ ਨਹੀਂ ਹੈ, ਜਿਹੜਾ ਦਰਖਤ ਦੇ ਥੱਲੇ ਬੈਠ ਕੇ ਸੁੱਖ ਮਿਲਦਾ ਹੈ। ਤਿਨ ਦੁੱਖ ਨਾ ਕਬੂਤਰੇ ਸੇ ਜਮ ਕੇ ਵਸ ਪੜੀਆਂ, ਜਿਨੀ ਰਾਵ ਆਪ ਆਪਣਾ ਸੇ ਦਿਸਨ ਨਿਤ ਖੜੀਆਂ। ਰਤਨ ਜਵੇਰ ਲਾਲ ਹਰ ਕੰਠ ਤਿਨਾ ਜੜੀਆਂ। ਜਿਵੇਂ ਹੰਸ ਇੱਕ ਮੋਤੀ ਖਾ ਲਿਆ, ਸਾਲਾਂ ਸਾਲਾਂ ਤੱਕ ਉਹਨੂੰ ਨਾ ਭੁੱਖ ਨਾ ਪਿਆਸ ਨਹੀਂ ਲੱਗਦੀ। ਇਸ ਤਰ੍ਹਾਂ ਜਿਸ ਆਤਮਾ ਨੇ ਭਾਈ ਪਰਮਾਤਮਾ ਵਾਲਾ ਰਸ ਚੱਕ ਲਿਆ, ਇਹ ਰਸ ਕਦੋਂ ਆਉਂਦਾ? ਇਹ ਰਸ ਛਾਡੇ, ਇਹ ਦੁਨੀਆ ਵਾਲੇ ਰਸ ਛੱਡਣੇ ਪੈਂਦੇ ਆ, ਫਿਰ ਕਿਤੇ ਰਸ ਆਉਂਦਾ। ਇਹ ਰਸ ਛਾਡੇ ਉਹ ਰਸ ਆਵੇ, ਉਹ ਰਸ ਪੀਆ। ਜਿਨ੍ਹਾਂ ਨੂੰ ਭਜਨ ਬੰਦਗੀ ਲੱਗੀ ਨਾ, ਉਹਨੂੰ ਦੁਨੀਆ ਨਹੀਂ ਚੰਗੀ ਲੱਗਦੀ। ਦੁਨੀਆ ਫਿੱਕੀ ਹੈ, ਝੂਠੀ ਹੈ, ਉਹ ਦੁਨੀਆ ਨਾਲ ਪ੍ਰੀਤ ਨਹੀਂ ਪਾਉਂਦਾ। ਇਹ ਰਸ ਛਾਡੇ ਉਹ ਰਸ ਆਵੇ, ਉਹ ਰਸ ਪੀਆ ਫਿਰ ਇਹ ਨਾ ਪਾਵੇ। ਨਸੀਬਾਂ ਵਾਲੇ ਨੇ ਭਾਈ ਜਿਨ੍ਹਾਂ ਨੂੰ ਰੱਬ ਦੀ ਭਗਤੀ ਦਾ ਰੰਗ ਚੜ੍ਹਿਆ ਹੋਇਆ ਵਾ। ਤੇ ਪਾਤਸ਼ਾਹ ਜੀ ਫਰਮਾਨ ਕਰ, ਨਾਨਕ ਵਾਛੇ ਧੂੜ ਤਿਨ ਪ੍ਰਭ ਚਰਣੀ ਦਰ ਪੜੀਆਂ, ਮਗਰ ਪ੍ਰਭ ਆਰਾਧਣਾ। ਹੁਣ ਭਾਈ ਜਿਹਨੇ ਜਨਮ ਮਰਨ ਤੋਂ ਮੁਕਤ ਹੋਣਾ, ਇਹ ਮਹੀਨੇ ਦਾ ਫਰਮਾਨ ਆਪ ਜੀ ਨੇ ਸਰਵਣ ਕੀਤਾ ਹੈ ਤੇ ਇਹਨੂੰ ਮਨ ਚ ਵਸਾ ਲਓ, ਇਸ ਮਾਰਗ ਤੇ ਚੱਲੋ, ਫਿਰ ਤੇਰਾ ਭਾਈ ਮੱਘਰ ਪ੍ਰਭ ਆਰਾਧਣਾ ਬਹੁੜ ਨਾ ਜਨਮੜੀਆਂ। ਜਿਨ੍ਹਾਂ ਨੂੰ ਭਾਈ ਇਹ ਜਨਮ ਮਰਨ ਵਾਲੇ ਇਹ ਸੰਕਟ ਕੱਟਣੇ ਆ, ਤੇ ਮੱਘਰ ਮਹੀਨੇ ਦੇ ਫਰਮਾਨ ਨੂੰ ਸਰਵਣ ਕਰਨਾ ਤੇ ਇਹ ਤੇ ਅਮਲ ਕਰਨਾ। ਸਤ ਸੰਗਤ ਦਾ ਉਪਦੇਸ਼ ਦਿੱਤਾ ਸਤਿਗੁਰੂ ਪਾਤਸ਼ਾਹ ਨੇ ਕਿ ਸਤ ਸੰਗਤ ਹੋਵੇਗੀ ਸਾਧ ਸੰਗਤਾਂ ਦਾ ਮਿਲਾਪ ਹੋਵੇਗਾ, ਤਦ ਹੀ ਤੂੰ ਪ੍ਰਮਾਤਮਾ ਦੇ ਘਰ ਸੋਭਾ ਬੜੀ ਪਾ ਸਕਦਾ। ਹੁਣ ਭਾਈ ਜੇ ਪਾਉਣੀ ਚਾਹੁੰਦੇ ਹੋ ਤੇ ਸਤ ਸੰਗਤ ਕਰਿਆ ਕਰੋ, ਗੁਰਬਾਣੀ ਨਾਲ ਜੁੜਿਆ ਕਰੋ, ਗੁਰਮਤਿ ਦੇ ਮਾਰਗ ਤੇ ਚੱਲਿਆ ਕਰੋ।